ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਆ ਤੇ ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਸਾਰੇ ਠੀਕ ਠਾਕ ਹੋਣਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਸੁੱਖ ਸ਼ਾਂਤੀ ਰੱਖੇ। ਇਹਨੂੰ ਪੁੱਤ ਕਿਉਂ ਖਰਾਬ ਕਰਨਾ?
ਮੈਂ ਖਰਾਬ ਨਹੀਂ ਕਰਦੇ, ਇਹਦਾ ਇਸਤੇਮਾਲ ਵੇਖਦੇ ਕਿਵੇਂ ਕਰੀਦਾ ਹੁੰਦਾ।
ਇਸਤੇਮਾਲ ਜੇ ਕੋਈ ਚੀਜ਼ ਟੁੱਟ ਜੇ, ਫਿਰ ਇਸਤੇਮਾਲ ਦਾ ਪਤਾ ਲੱਗ ਜਾਂਦਾ।
ਹਾਂ।
ਸਿਰ ਖੋਲ, ਮੈਂ ਤੇਰੀ ਗੁੱਤ ਕਰਾਂ।
ਕੋਈ ਨਹੀਂ।
ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਜੀ? ਵਧੀਆ। ਅੱਜ ਬੱਚਿਆਂ ਨੂੰ ਛੁੱਟੀ ਹੈ ਜੀ, ਪਤਾ ਨਹੀਂ ਕਾਹਦੀ, ਰੋਜ਼ ਹੀ ਛੁੱਟੀ ਕਰਕੇ ਬਹਿ ਜਾਂਦੇ ਆ। ਤੇ ਕੰਮ ਉਹਨੇ ਬੱਚਿਆਂ ਨੂੰ ਕਰਾਉਂਦੇ ਨਹੀਂ ਤੇ ਛੁੱਟੀਆਂ ਕਰ ਦਿੰਦੇ ਆ। ਵਿਹਲੇ ਆ ਜੀ, ਕਰ ਦਿੰਦੇ ਆ। ਘਰੇ ਇੱਥੇ ਸਿਰ ਖਾ ਜਾਂਦੇ ਆ ਜੀ, ਜਵਾਕ ਤਾਂ ਇੱਕ ਨਹੀਂ ਲੋਟ ਆਉਂਦੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ? ਆਪਾਂ ਵਧੀਆ ਠੀਕ ਠਾਕ ਆ ਤੇ ਆਸ ਕਰਦੇ ਹਾਂ ਜੀ ਵਾਹਿਗੁਰੂ ਸਭ ਨੂੰ ਖੁਸ਼ ਰੱਖੇ। ਤੇ ਸਵੇਰ ਦੇ ਹੋ ਗਿਆ ਜੀ ਕੰਮ ਸਾਰੇ, 9 ਵੱਜ ਗਏ। ਲੀੜੇ ਲੂੜੇ ਧੋ ਲਏ ਆ ਤੇ ਰੋਟੀ ਵੀ ਆਪਾਂ ਖਾ ਲਈ ਆ। ਸਹਿਜ ਕਰੀ ਜਾਂਦਾ ਆਪਦੀ ਕਾਰਵਾਈ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਕੰਮ ਸਕੂਲ ਦਾ ਕਰ ਲਿਆ ਕਿ ਰਹਿੰਦਾ ਹਾਲੇ?
ਅੱਧਾ ਤਾਂ ਕੱਲ੍ਹ ਕਰ ਲਿਆ ਸੀ। ਅੱਧਾ ਅੱਜ ਕਰੂੰਗਾ ਜਿਹੜਾ ਪੈਂਡਿੰਗ ਹੈ, ਤੇ ਇੱਕ ਸਕੂਲ 'ਚ ਕਰੂੰਗਾ। ਹੋਰ ਮੈਨੂੰ ਪਤਾ ਨਹੀਂ।
ਪਤਾ ਨਹੀਂ, ਆਏਂ ਬਸ ਆਹੀ ਕੰਮ ਕਰਦਾ ਸਹਿਜ। ਮੈਂ ਦਿਖਾਉਣੀ ਆ ਤੁਹਾਨੂੰ ਬੈਕ ਕੈਮਰਾ ਕਰਕੇ ਸਹਿਜ ਕੀ ਕਰੀ ਜਾਂਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਉਹ ਤੁਹਾਡੇ ਪ੍ਰਧਾਨ ਜੀ ਸਾਡੇ, ਮੰਤਰੀ ਸਾਹਿਬ ਜੀ ਸਾਡੇ ਕਰੀ ਜਾਂਦੇ ਜੀ ਦੁੱਧ ਦੀ ਤਿਆਰੀ। ਧਰਿਆ ਦੁੱਧ, ਹਲੇ ਹੁਣੇ ਲੈ ਕੇ ਆਂਦਾ, ਅੱਜ ਲੇਟ ਲਿਆਂਦਾ ਤੇ ਆਪਾਂ ਦੁੱਧ ਨੂੰ ਦਵਾਉਂਦੇ ਸੀ ਉਬਾਲਾ। ਤੇ ਸਹਿਜ ਫੜੀ ਬੈਠਾ ਸਟੈਂਡ। ਜਿੰਨਾ ਚਿਰ ਹੁਣ ਇਹਦਾ ਕੋਈ ਇੱਕ ਪਾਸਾ ਹੁੰਦਾ ਨਹੀਂ ਤੇ ਓਨਾ ਚਿਰ ਸਹਿਜ ਇਹਨੂੰ ਛੱਡਦਾ ਨਹੀਂ ਗਾ।
ਹੁਣ ਹੋ ਗਿਆ ਕੰਮ।
ਤੇ ਹੋਰ ਵਧੀਆ ਜੀ, ਠੀਕ ਠਾਕ ਆ ਹਨਾ। ਖਾ ਲਿਆ ਆਪਾਂ ਪ੍ਰਸ਼ਾਦੇ ਸਾਹਿਬ ਤੇ ਕੰਮ ਕਰ ਲਿਆ ਤੇ ਹੁਣ ਸਿਰ ਵਾਹੁਣੇ ਆ।
ਡੈਡੀ, ਚਾਹ ਬਣਾ ਦੇ।
ਦੁੱਧ ਸੁੱਤਾ ਕਰਕੇ ਫੇਰ ਚਾਹ ਬਣਾਵਾਂਗੇ। ਤੇ ਜਾਣਾ ਤੁਸੀਂ? ਜਾਣਾ? ਤੇ ਫੇਰ ਆਪਾਂ ਕਰਦੇ ਹਾਂ ਕੋਈ ਕੰਮ ਧੰਦਾ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਸਾਰਿਆਂ ਨੂੰ।
ਸਾਰੇ ਲੋਕਾਂ, ਆਪਣੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਚਲੋ ਜੀ। ਤੇ ਦੋ ਤਿੰਨ ਦਿਨ ਤਾਂ ਜੀ ਮੌਸਮ ਬਹੁਤ ਖਰਾਬ ਰਿਹਾ ਤੇ ਅੱਜ ਦਿਨ ਜਿਹਾ ਵਧੀਆ ਲੱਗਿਆ, ਧੁੱਪ ਨਿਕਲੀ ਆ ਤੇ ਹਵਾ ਹੁਵਾ ਜਿਹੀ ਹਟੀ ਆ, ਨਹੀਂ ਤਾਂ ਬਹੁਤ ਰੱਬ ਨੇ ਕਮਲ ਲਾਇਆ, ਬਹੁਤ ਰੇਤਾ ਚੜ੍ਹਾਤਾ। ਅੱਜ ਸਵੇਰੇ ਸਾਰੇ ਸਫਾਈਆਂ ਕੀਤੀਆਂ, ਪੋਚੇ ਪੂਚੇ ਲਾਏ ਆ। ਅੱਜ ਘਰੇ ਆ ਪ੍ਰਧਾਨ ਵੀ ਤੇ ਸਹਿਜ ਵੀ ਹਲੇ। ਵੇਖੋ ਕੀ ਕੁਛ ਕਰਨਗੇ ਆਥਣ ਤੱਕ, ਕਰੂ ਪੱਟੀ ਜਾਣਗੇ ਕੰਮ ਤਾਂ ਕੋਈ ਨਾ। ਜਿੱਦੇ ਘਰੇ ਹੋਵੇ ਸਹਿਜ, ਕੋਈ ਕੰਮ ਨਹੀਂ ਹੁੰਦਾ ਜੀ ਉਹਦੇ। ਬਸ ਜਾਂ ਤਾਂ ਟੀਵੀ ਚੱਲੀ ਜਾਂਦਾ ਰਹਿੰਦਾ ਤੇ ਜਾਂ ਬਸ ਦੁੱਧ ਕੋਲੇ ਜਾ ਵੜੋ, ਦੁੱਧ ਨਾ ਬਾਹਰ ਕੱਢ ਦਿਓ।
ਨਹੀਂ ਆਉਂਦਾ, ਨਹੀਂ ਆਉਂਦਾ, ਮੈਂ ਟੈਨਸ਼ਨ ਫਰੀ ਹੋ ਜਾਂਦਾ।
ਤੇ ਮੈਂ ਕਰ ਲਾਂ ਗੁੱਤ ਜੀ, ਤੁਹਾਨੂੰ ਮਿਲਦੇ ਹਾਂ ਆਪਾਂ ਥੋੜ੍ਹੇ ਜਿਹੇ ਚਿਰ 'ਚ ਫਿਰ। ਤੇ ਫਿਰ ਕੋਈ ਵੇਖਦੇ ਅੱਜ ਵਾਲੇ ਮੇਰੀ ਦੋ ਜਰਾਬਾਂ, ਇੱਕ ਕੱਲ੍ਹ ਆਪਾਂ ਸਿਲਾਈ ਕਰ ਲਈ ਸੀਗੀ ਤੇ ਇੱਕ ਰਹਿੰਦੀ ਆ, ਤੁਹਾਨੂੰ ਵਿਖਾਵਾਂਗੇ ਉਹ ਵੀ। ਬੁਣੀਆਂ ਕਿੱਦੇ ਦੀਆਂ ਪੰਗਾਂ ਤੇ ਸਿਲਾਈ ਨਹੀਂ ਕੀਤੀਆਂ ਗਈਆਂ। ਸੋ ਮੂਹਰਲਾ ਕੰਮ ਹੋਰ ਫੜ ਲਈਦਾ ਜੀ, ਉਹ ਪਿੱਛੇ ਦਾ ਪਿੱਛੇ ਰਹਿ ਜਾਂਦਾ। ਤੇ ਚਲੋ ਫਿਰ ਮਿਲਦੇ ਹਾਂ ਜੀ ਤੁਹਾਨੂੰ ਥੋੜ੍ਹੇ ਜਿਹੇ ਚਿਰ 'ਚ ਆਪਾਂ।
ਠੀਕ ਹੈ।
ਕਿਉਂ ਹਾਸਾ ਬੜਾ ਆਉਂਦਾ?
ਮੰਮੀ ਤੇਰੀ ਸ਼ਕਲ ਨਹੀਂ ਦਿਖਦੀ ਵੀਡੀਓ 'ਚ।
ਤੇ ਤੇਰੀ ਤਾਂ ਦਿਖਦੀ ਪਹਿਲਾਂ ਹੀ ਤੇਰੀ।
ਦਿਖਾ ਕੇ ਤਾਂ ਛੱਡੂੰਗਾ ਹੀ।
ਗੁੱਤ ਕਰਦੇ ਹੀ ਸਹਿਜ ਦੀ। ਛੁੱਟੀ ਵਾਲੇ ਦਿਨ ਤਾਂ ਸਿਰ ਵਵਾ ਕੇ ਨਹੀਂ ਰਾਜੀ, ਸਾਰਾ ਦਿਨ ਭਲਾ ਸਿਰ ਖੁੱਲ੍ਹਾ ਲੈ ਕੇ ਤੁਰਿਆ ਫਿਰੇ। ਹੁਣ ਵੀ ਧੱਕੇ ਨਾਲ ਵਾਹਿਆ। ਕਰਨ ਵੀ ਕੀ ਜੀ ਜਵਾਕ ਸਕੂਲਾਂ ਵਾਲੇ ਵੈਸੇ ਵੀ ਲਹੂ ਵੀ ਪੀ ਲੈਂਦੇ, ਪੰਡ ਕੰਮ ਦੀ ਬੰਨ੍ਹ ਦਿੰਦੇ ਆ, ਇੱਕ ਛੁੱਟੀ ਹੁੰਦੀ ਜਵਾਕਾਂ ਨੂੰ।
ਮੰਮੀ ਵੱਧ ਮੋੜੀ।
ਲੈ ਉਰੇ ਨੂੰ। ਜੇ ਮੈਂ ਨਾ ਮੰਜੇ ਤੇ ਬਾਹ ਕੇ ਬਰੋਬਰ ਸਿਰ ਵਾਹੁਣੀ ਆ, ਤੇਰੇ ਵਾਲ ਵੱਡੇ ਥੱਲੇ ਲੱਗ ਜਾਂਦੇ ਆ, ਮੁੜ ਮੁੜ ਵਲ ਪਈ ਜਾਂਦੇ। ਫਿਰ ਇਹਨੂੰ ਤਾਂ ਪੀੜ੍ਹੀ ਤੇ ਬਹਾਇਆ, ਮੈਂ ਆਪ ਮੰਜੇ ਤੇ ਬੈਠੀ ਆ, ਫਿਰ ਜਾ ਕੇ ਇਹਦੀ ਸੈਟਿੰਗ ਹੁੰਦੀ ਸਿਰ ਦੀ। ਲੈ ਕੰਘਾ ਰੱਖ ਕੇ ਆ।
ਰੱਖਿਆ ਮੰਮੀ।
ਕਿਵੇਂ ਆ? ਕਰ ਲਾ। ਤੂੰ ਅੱਜ ਨੂੰ 12 ਕੁ ਵਜੇ ਤੈਨੂੰ ਮੈਂ ਫੋਨ ਕਰਦਾ। ਬਸ ਅੱਜ ਤੈਨੂੰ 12 ਕੁ ਵਜੇ ਨੂੰ ਕਲੀਅਰ ਕਰ ਦੂੰਗਾ।
ਚਲੋ ਜੀ, ਆਪਾਂ ਕਰਦੇ ਹਾਂ ਬਲੌਗ the and ਇੱਥੇ ਹੀ, ਹੈ ਨਾ?
ਉਹ ਯਾਰ, ਉਹ ਪਤਾ ਕੀ ਹੈ, ਤੂੰ ਮੇਰੀ ਗੱਲ ਸੁਣ, ਚੱਲ ਮੇਰੇ ਨਾਲ ਚੱਲ, ਤਿੰਨ ਵਾਰ ਕਿੱਧਰ ਹੁੰਦੀ ਹੈ?
ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਜੀ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਆ ਸਕਣ।
ਹਾਂ, ਅੱਜ ਅੱਜ 8 ਵਜੇ ਕਲੀਅਰ ਕਰ ਦੂੰਗਾ ਯਾਰ। ਹਾਂ।
ਤੇ ਆਪਾਂ ਬਹੁਤ ਆਸ ਉਮੀਦ ਹੈ ਜੀ ਤੁਹਾਡੇ ਤੋਂ ਸਾਰਿਆਂ ਤੋਂ, ਬਹੁਤ ਪਿਆਰ ਸਤਿਕਾਰ ਦੇ ਰਹੇ ਹੋ ਜੀ, ਬਹੁਤ ਜ਼ਿਆਦਾ ਜੀ, ਤੇ ਬਹੁਤ ਵਧੀਆ ਲੱਗਦਾ ਜੀ, ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਜੀ। ਤੇ ਇਸੇ ਤਰ੍ਹਾਂ ਤੁਹਾਡੇ ਪਿਆਰ ਸਤਿਕਾਰ ਦੀ ਆਪਾਂ ਨੂੰ ਲੋੜ ਹੈ ਜੀ, ਸਪੋਰਟ ਕਰਿਆ ਕਰੋ ਜੀ। ਆਪਣੀ ਛੋਟੀ ਜਿਹੀ ਕਾਮਯਾਬ ਨੂੰ ਤੁਸੀਂ ਵੱਡੀ ਬਣਾ ਸਕਦੇ ਹੋ ਜੀ, ਤੇ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਨਾਲ ਹੀ ਆਪਾਂ ਅੱਗੇ ਆ ਸਕਦੇ ਹਾਂ ਜੀ। ਤੇ ਤੁਸੀਂ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ ਜੀ, ਬਹੁਤ ਵਧੀਆ ਲੱਗਦਾ ਜੀ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਕਿਵੇਂ ਲੱਗਦੀਆਂ ਸਾਡੀਆਂ ਵੀਡੀਓ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਠੀਕ ਹੈ ਜੀ, ਵਾਹਿਗੁਰੂ ਸਭ ਨੂੰ ਸੁੱਖ ਸ਼ਾਂਤੀ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ ਮੇਰੇ ਭੈਣ ਭਰਾਵਾਂ ਨੂੰ ਜੀ ਸਾਰਿਆਂ ਨੂੰ। ਓਕੇ ਜੀ, ਬਾਏ ਬਾਏ।